ਸੋਸ਼ਲ ਮੀਡੀਆ ਤੇ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਮੁੰਡਾ ਕੁੜੀ ਦੇ ਨਾਲ ਚੌੜ ਕਰਦਾ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਕੁੜੀ ਨੂੰ ਇੱਧਰ-ਉੱਧਰ ਖਿੱਚਦਾ ਨਜ਼ਰ ਆ ਰਿਹਾ। ਦਰਅਸਲ ਇਹ ਵੀਡੀਓ Patiala ਦੇ ਗੁਰਦੁਆਰਾ ਸ਼੍ਰੀ ਗੁਰੂ ਰਾਮਦਾਸ ਦੀਵਾਨ ਯਾਦਗਿਰੀ ਅਸਥਾਨ ਦੀ ਹੈ, ਜਿੱਥੇ ਇਹ ਮੁੰਡਾ ਕੁੜੀ ਨਾਲ ਛੇੜਛਾੜ ਕਰਦਾ ਨਜ਼ਰ ਆ ਰਿਹਾ, ਕੁੜੀ ਨੂੰ ਇੱਧਰ-ਉੱਧਰ ਖਿੱਚਦਾ ਦਿਖਾਈ ਦੇ ਰਿਹਾ। ਹਾਲਾਂਕਿ ਮੌਕੇ ਤੇ ਮੌਜੂਦ ਦੋ ਔਰਤਾਂ ਵੱਲੋਂ ਉਹਨਾਂ ਨੂੰ ਰੋਕਿਆ ਨਹੀਂ ਗਿਆ, ਜਿਨ੍ਹਾਂ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਮੌਕੇ ਤੇ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਘਰ ਵਿੱਚ ਪਹੁੰਚੀਆਂ ਨੇ। ਜਦੋਂ ਗੁਰੂ ਘਰ ਦੇ ਪ੍ਰਧਾਨ ਦੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਨਿਹੰਗ ਸਿੰਘਾਂ ਅਤੇ ਪ੍ਰਧਾਨ ਦੀ ਤਲਖੀ ਦੇਖਣ ਨੂੰ ਮਿਲੀ। ਨਿਹੰਗ ਸਿੰਘ ਜਥੇਬੰਦੀਆਂ ਨੇ ਉਕਤ ਨੌਜਵਾਨ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ ਨੌਜਵਾਨ ਨੇ ਗੁਰੂ ਘਰ ਦੇ ਅੰਦਰ ਮਰਿਆਦਾ ਦੀ ਉਲੰਘਣਾ ਕੀਤੀ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਨਿਹੰਗ ਸਿੰਘ ਜਥੇਬੰਦੀਆਂ ਅਤੇ ਗੁਰਦੁਆਰਾ ਦੇ ਪ੍ਰਧਾਨ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜ ਸਾਲ ਦਾ ਥੋੜਾ, ਪੰਜ ਸਾਲ ਦਾ
ਥੋੜੀ ਹੁੰਦੀ ਹੈ।
ਬੱਚਾ ਉਹ
ਪੰਜ ਸਾਲ ਦਾ ਡਾਟਾ ਨਹੀਂ।
ਮੂੰਹ ਤੇ ਦਾੜੀ ਆਈ ਪਈ ਆ, ਤੁਸੀਂ ਕਹਿੰਦੇ ਬੱਚਾ ਉਹ।
ਤੁਸੀਂ ਭਾਈ ਸਾਹਿਬ ਇਦਾਂ ਨਾ ਇਦਾਂ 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 ਦੀਆਂ ਗੱਲਾਂ ਨਾ ਕਰੋ ਜਿੱਦਾਂ ਮੈਂ ਤੁਹਾਨੂੰ ਮੈਂ ਤਰੀਕੇ ਨਾਲ ਤੁਸੀਂ ਇਹ ਗੱਲਾਂ ਨਾ ਸਾਨੂੰ, ਮੈਂ ਮੇਰੀ ਗੱਲ
ਤੁਸੀਂ ਦੱਸੋ ਕਿੱਦਾਂ ਗੱਲ ਤੁਸੀਂ ਦੱਸੋ
ਤੁਸੀਂ ਦੱਸੋ।
ਮਹਾਰਾਜ, ਤੁਸੀਂ ਦੱਸੋ ਕਿੱਦਾਂ ਕਿੱਦਾਂ ਗੱਲ
ਪੰਜ ਸਾਲ ਦਾ ਥੋੜਾ ਜਿਹੜਾ ਉਹਨੂੰ ਡਾਟਾਂਗੇ।
ਪੰਜ ਸਾਲ ਦਾ ਬੱਚਾ ਉਹ।
ਸਾਰੀ ਉਮਰ ਕੱਢ ਲਈ
ਤੂੰ ਦੱਸੋ ਬੋਲੀ ਕਿਵੇਂ ਕਰੀਏ ਗੱਲ?
ਉਹਨੂੰ।
ਬਾਬਾ ਜੀ, ਬਾਹਰ ਹੀ ਗੱਲ ਬਾਹਰ ਗੱਲ ਕਰਦੇ ਆ ਜੀ, ਸਾਰੇ ਆ ਗਏ।
ਜੱਟਦੇ ਹੋ ਤੁਸੀਂ, ਬੋਲੋ। ਮਾਰੇ ਬਾਪੂ ਦੇ ਕੋਲ ਬੈਠੇ ਆ, ਗਲਤ ਗੱਲ ਨਹੀਂ ਕਰ ਰਹੇ, ਗਾਲ ਨਹੀਂ ਕਰ ਰਹੇ, ਉੱਚੀ ਆਵਾਜ਼ ਦੀ ਗੱਲ ਕਰ ਰਹੇ। ਪਿਓ ਦੇ ਕੋਲ ਹੀ ਬੈਠ ਕੇ ਨਿਬੇੜਨਾ ਹੈ।
ਮੇਰੀ ਬੇਨਤੀ ਇਹੀ ਹਰਕਤ ਕਿਸੇ ਬੰਦੇ ਨੇ, ਮੋਨੇ ਨੇ ਕਰੀ ਹੁੰਦੀ ਜਾਂ ਕਿਸੇ ਬੰਦੇ
ਤੁਸੀਂ ਆਪ ਚੁੱਕਦੇ।
ਅਸੀਂ ਤੁਹਾਡੇ ਕੋਲ ਆਏ ਆ
ਤੁਸੀਂ ਕੁੱਟ ਮਾਰ ਦੇਣਾ ਸੀ।
ਤੁਸੀਂ ਆਪ
ਇਹ ਪ੍ਰਧਾਨ ਦਾ ਜਵਾਕ ਆ ਤਾਂ ਬਦਮਾਸ਼ੀ ਕਰ ਰਹੇ ਹੋ।
ਮੈਂ ਬਿਲਕੁਲ ਹੀ ਬਿਲਕੁਲ ਮੈਂ ਨਾ ਲਿਹਾਜ਼ ਕਰਦਾ ਨਾ ਬਦਮਾਸ਼ੀ।
ਉਹਨੂੰ ਲਿਆਓ ਫਿਰ, ਉਰੇ ਲਿਆਓ। ਉਰੇ ਲਿਆਓ ਫਿਰ, ਜੇ ਲਿਹਾਜ਼ ਨਹੀਂ ਕਰਦੇ, ਉਰੇ ਲਿਆਓ।
ਮੈਂ ਨਾ ਲਿਹਾਜ਼ ਕਰਾਂ ਨਾ ਬਦਮਾਸ਼ੀ ਕਰਾਂ।
ਤੁਸੀਂ ਉਹਨੂੰ ਉਰੇ ਲਿਆਓ, ਨਹੀਂ ਫਿਰ ਆਪਦੇ ਅਸੀਂ ਆਪਦੇ ਹਿਸਾਬ ਨਾਲ ਲਿਆਵਾਂਗੇ, ਨਹੀਂ ਤੁਸੀਂ ਉਹਨੂੰ ਉਰੇ ਲਿਆਓ।
ਹਾਂ, ਬਿਲਕੁਲ।
ਹਾਂ।
ਤੁਸੀਂ ਟਾਈਮ ਰੱਖ ਲਓ।
ਟਾਈਮ ਨਹੀਂ ਰੱਖਣਾ।
ਬਦਮਾਸ਼ ਹੋ ਤੁਸੀਂ, ਟਾਈਮ ਰੱਖੋਗੇ ਸਾਡੇ ਨਾਲ? ਨਹੀਂ, ਟਾਈਮ ਰੱਖੋਗੇ? ਟਾਈਮ ਦਾ ਕੀ ਮਤਲਬ?
ਮੈਂ ਵੀ ਸਿੰਘ ਮੈਂ ਅੰਮ੍ਰਿਤਧਾਰੀ ਸਿੰਘ ਹਾਂ, ਏਦਾਂ
ਟਾਈਮ ਦਾ ਕੀ ਮਤਲਬ? ਤੁਸੀਂ ਕਹਿ ਰਹੇ ਹੋ ਟਾਈਮ ਰੱਖੋ।
ਨਹੀਂ, ਮੈਨੂੰ ਕਹਿ ਰਹੇ
ਬਦਮਾਸ਼ੀ ਨਹੀਂ ਹੈ, ਬਦਮਾਸ਼ੀ ਹੁੰਦੀ ਉਹਨੂੰ ਫੜਦੇ ਸੀ।
ਮੈਂ ਤੁਹਾਡਾ
ਉਹ ਹੁਣ ਵੀ ਸਾਡੇ ਅੱਗੇ ਅੱਗੇ ਆਇਆ ਸ਼ਾਇਦ, ਫੌਜਾਂ ਨੇ ਦੇਖਿਆ ਹੈ। ਉਹ ਕਹਿੰਦਾ ਸਾਡੇ ਅੱਗੇ ਆ ਰਿਹਾ, ਗੱਡੀ ਦਾ ਹੀ ਘੇਰ ਲੈਂਦੇ।
ਤੁਸੀਂ ਹੁਣ ਕਹਿ ਰਹੇ ਹੋ ਟਾਈਮ ਰੱਖੋ। ਬਾਬਾ ਜੀ, ਇਹ ਕੋਈ ਗੱਲ ਆ?
ਕਹਿਤੀ ਹੈ ਤੁਹਾਨੂੰ ਬੱਚੇ ਮੈਂ ਭਾਈ ਸਾਹਿਬ ਜੀ, ਆਪਾਂ ਕੋਈ ਮੇਰੀ ਗੱਲ ਨਹੀਂ,
ਕਿਉਂ? ਟਾਈਮ ਰੱਖਣ ਦਾ ਕੀ ਮਤਲਬ? ਮੈਨੂੰ ਦੱਸੋ, ਟਾਈਮ ਰੱਖਣ ਦਾ ਮਤਲਬ ਦੱਸੋ।
ਉਹਨਾਂ ਨੇ ਬੀਬੀਆਂ ਬੁਲਾਓ ਜਿਹੜੀਆਂ ਮਾਈਆਂ ਬੈਠੀਆਂ ਸੀ ਵਿੱਚ।
ਬਾਬਾ ਜੀ, ਇਹ
ਬਾਬਾ ਜੀ, ਗੁਰੂ ਘਰ ਦੀ ਮਰਿਆਦਾ ਤੇ ਕੋਈ ਕੰਪਰੋਮਾਈਜ਼ ਨਹੀਂ।
ਇੱਕ ਚਾਰ, ਇੱਕ ਮਿੰਟ ਬਾਬਾ ਜੀ।
ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ
ਵੀਰੇ, ਮੇਰੀ ਸੁਣ ਗੱਲ, ਨਾ ਤੁਹਾਡੇ ਕਰਕੇ ਆਏ ਆ, ਨਾ ਤੇਰੇ ਕਰਕੇ ਆਏ, ਕੋਈ ਲਈ ਅਸੀਂ ਆਏ ਗੁਰੂ ਮਹਾਰਾਜ ਦੀ ਮਰਿਆਦਾ ਕਰਕੇ।
ਜੇ ਬੱਚੀਆਂ ਕਹਿਣਗੀਆਂ ਨਾ, ਬੱਚੀਆਂ ਕੋਈ ਗੱਲ ਕਰਨਗੀਆਂ ਤੁਹਾਨੂੰ।
ਉਹ ਯਾਰ, ਬੱਚੀਆਂ ਕੀ ਕਹਿਣਾ, ਇਹ ਲੁੱਚਪਣਾ ਹੈ ਵੀਡੀਓ ਦੇ ਵਿੱਚ ਲੁੱਚਪਣਾ ਦਿਖ ਰਿਹਾ ਸਾਨੂੰ।
ਥੋੜੀ ਆ ਉਹਨਾਂ ਲੱਗੋਂ ਯਾਰ।
ਭਾਈ ਸਾਹਿਬ, ਆਪਾਂ ਨਾ ਇਹ ਇਹ ਗੱਲ ਨੂੰ ਨਾ, ਮੇਰੀ ਗੱਲ ਨੂੰ ਸੁਣੋ ਧਿਆਨ ਨਾਲ।
ਘਰ ਦੀ ਇਹ ਟੱਕੀ ਇਹ ਕਹਿ ਰਹੇ ਨੇ।
ਆਪਾਂ
ਫਿਰ ਅਸੀਂ ਤਾਂ ਗੱਲ ਕਰਨੇ ਆ ਹੁਣ।
ਮੈਂ ਗੱਲਾਂ ਗੱਲਾਂ ਚ ਇਹ ਘਰ ਦੀ
ਮੈਂ ਕੋਈ
ਬਿਲਕੁਲ ਠੋਕ ਕੇ ਕਾਰਵਾਈ ਕਰਾਵਾਂਗੇ, ਪਰਚਾ ਵੀ ਕਰਾਵਾਂਗੇ, ਜੁੱਤੀ ਵੀ ਫੇਰਾਂਗੇ।
ਹਾਂ।
ਤੁਹਾਨੂੰ ਸਪਸ਼ਟ ਗੱਲ ਕਰ।
ਮੇਰੀ ਗੱਲ ਨੂੰ ਸੁਣੋ, ਮੇਰੀ ਗੱਲ ਨੂੰ ਆਰਾਮ ਨਾਲ, ਠੀਕ ਹੈ ਨਹੀਂ?
ਗੱਲ ਝਾੜ
ਆਪਾਂ ਤਰੀਕੇ ਨਾਲ ਗੱਲ ਕਰੋ, ਠੀਕ ਹੈ?
ਦੱਸੋ ਤਰੀਕੇ ਨਾਲ ਕਿਵੇਂ ਕਰੀਏ, ਦੱਸੋ।
ਤੁਸੀਂ ਦੱਸੋ ਕਿਵੇਂ ਕਰੀਏ?
ਤੁਸੀਂ ਦੱਸੋ।
ਹਾਂ, ਆਪਾਂ ਟਾਈਮ ਰੱਖ ਲਓ ਕੱਲ੍ਹ ਦਾ, ਕੱਲ੍ਹ ਦਾ ਟਾਈਮ ਰੱਖ ਲਓ।
ਤੁਸੀਂ ਦੱਸੋ। ਨਹੀਂ, ਟਾਈਮ
ਨਹੀਂ ਨਹੀਂ, ਕੱਲ ਦਾ ਟਾਈਮ ਰੱਖਾਂਗੇ।
ਬਾਬਾ ਜੀ, ਚਾਰ ਚੁਪਹਿਰਾ ਹੁੰਦਾ।
ਤੁਸੀਂ ਕਹਿੰਦੇ ਹੋ ਨਹੀਂ ਉਹ ਭੈਣਾਂ ਨੇ ਇਹ
ਨਾਲੇ ਗਿਆਰਾਂ ਵਜੇ ਤੱਕ ਰੋਜ਼ ਚਾਬੀਆਂ ਫੜ ਕੇ ਆਣਾ।
ਗਲਤੀ ਕੀਤੀ ਹੈ ਤਾਂ ਡੰਡ ਦਿਆਂਗੇ।
ਭਾਈ ਅਸੀਂ
ਬਦਨਾਮ ਹੈ।
ਨਹੀਂ, ਤੁਹਾਡਾ ਮੈਂ ਕਰ ਰਿਹਾ।
ਅਸੀਂ ਵੀ ਕਰਨਾ
ਤੁਸੀਂ, ਮੈਂ ਤੁਹਾਨੂੰ ਕਿਹਾ ਕੱਲ ਬੈਠਾਂਗੇ ਆਪਾਂ।
ਸਰਕਾਰ ਕਰਕੇ ਮਰ-
ਆਪਾਂ ਕੱਲ ਬੈਠਾਂਗੇ ਆਰਾਮ ਨਾਲ।
ਨਹੀਂ ਜੀ ਨਹੀਂ, ਅੱਜ ਹੀ।
ਮੇਰੀ
ਬਾਬਾ ਜੀ, ਕੱਲ ਦਾ ਕੋਈ ਟਾਈਮ ਨਹੀਂ ਹੈਗਾ।
ਅੱਜ ਹੀ, ਕੱਲ ਕੰਮਾਂ ਕਰਾਂਗੇ।
ਕਿੱਥੋਂ ਕਿੱਥੋਂ ਆਏ ਹੋਏ ਨੇ, ਕੱਲ ਦਾ ਕੋਈ ਨਹੀਂ।
ਬੈਠਾਂਗੇ ਕੱਲ ਆਪਾਂ, ਬਲਕੀ ਜੀ ਕੱਲ ਬੈਠਾਂਗੇ ਆਪਾਂ, ਕੱਲ ਆਪਾਂ ਬੈਠ ਕੇ ਆਰਾਮ ਨਾਲ।
ਉਹਨੂੰ ਕੋਹਲੀ ਸਾਹਿਬ ਲਾਓ, ਗੇਟ 'ਚ ਲਾਓ, ਉਹਦੇ ਜੁੱਤੀ ਫੇਰ ਕੇ ਫਿਰ ਥਾਣੇ
ਫਿਰ ਲੈ ਆਵਾਂਗੇ ਨੂੰ। ਚਲੋ ਆਪਾਂ
ਭੇਟਾਂ ਦੇ ਹੱਕ ਕਿਹਦਾ ਹੈ? ਉਹ ਕੌਣ ਦਾ ਮਾਮਾ?
ਇਹਨਾਂ ਨੂੰ ਹੋਰ ਕੋਈ ਇਨਕਮ ਹੀ ਨਹੀਂ ਹੈਗੀ।
ਆ ਭਾਈ ਸੀ ਇਹਨਾਂ ਨਾਲ ਦੁੱਖ ਲਓ ਜੀ, ਇਹਨਾਂ ਦਾ ਵਿੱਚ ਦੁੱਖ ਲਓ। ਇਹਨਾਂ ਨੂੰ ਧਮਕੀ ਦੇ ਰਹੇ ਨੇ।
ਬਾਬਾ ਜੀ, ਧਮਕੀ ਕੀ ਦੇ ਰਹੇ ਨੇ? ਧਮਕੀ ਕੀ ਦੇ ਰਹੇ ਨੇ?
ਗੱਲ ਉਹ ਕਰੋ, ਖੁੱਲ ਕੇ ਗੱਲ ਕਰੋ, ਖੜੇ ਨਾਲ।
ਡਰੇ ਪਏ ਨੇ ਅੰਦਰ ਯਾਰ।
ਨੂੰ ਮੈਨੂੰ ਪ੍ਰਧਾਨ ਸਾਹਿਬ ਨੇ ਕਿਹਾ, ਕਿਸੇ ਹੋਰ ਮੈਂਬਰ ਨੇ ਨਹੀਂ ਕਿਹਾ ਮੈਨੂੰ, ਠੀਕ ਹੈ? ਨਹੀਂ ਤੇ ਅਰਦਾ ਕਹਿੰਦਾ ਪ੍ਰਧਾਨ ਸਾਹਿਬ ਸੋਲਾਂ ਸੌ ਰੁਪਏ ਲੈਂਦੇ ਨੇ ਬੀਬੀਆਂ ਦੇ ਵਿੱਚੋਂ, ਠੀਕ ਹੈ ਨਾ, ਅਰਦਾਸ ਦੇ ਪੇਟਿਆਂ ਦੇ ਵਿੱਚੋਂ, ਬਾਕੀ ਹੋਰ ਕੋਈ।
ਤੁਹਾਨੂੰ ਜਿਹੜੀ ਫਾਰਗ ਹੋਣ ਦੀ ਗੱਲ ਕਰੀ ਹੈ ਤੁਸੀਂ, ਵੀਡੀਓ ਪਈ ਹੈ ਤੇ।
ਹਾਂ, ਉਹਦੇ ਵਿੱਚ ਮੈਨੂੰ ਕਿਹਾ ਭਾਈ ਸਾਹਿਬ ਤੁਸੀਂ ਕਰ ਦਿ- ਮੈਨੂੰ ਪਹਿਲਾਂ ਤਾਂ ਜਵਾਬ ਦੇਣ ਲੱਗੇ ਸੀ, ਫਿਰ ਕਹਿੰਦੇ ਕਿ ਭਾਈ ਸਾਹਿਬ ਤੁਹਾਡੀ ਕਰ ਨੇ ਫਾਇਰਿੰਗ ਕੀਤੀ ਹੈ ਵੀਡੀਓ ਤੇ ਕਿ ਆਪਣੀ ਕਰ ਨੂੰ ਕਹਿੰਦੇ ਤੁਸੀਂ ਕਰ ਰੱਖੋ, ਤੁਸੀਂ ਰਹਿ ਜਾਓਗੇ।
ਉਹਨਾਂ ਕੋਲ ਕੋਈ ਪ੍ਰੂਫ ਹੈਗਾ? ਪ੍ਰੂਫ ਹੈਗਾ ਕਿ ਤੁਸੀਂ ਕਰੀ ਹੈ ਵਾਇਰਲ?
ਉਹੀ ਗੱਲ ਮੈਂ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਕਿਹਾ ਜੀ ਤੁਸੀਂ ਜਿੰਨਾ ਤੁਹਾਨੂੰ ਕਿਹਾ ਉਹ ਸਾਡੇ ਸਾਹਮਣੇ ਲਿਆਓ।
ਬਾਬਾ ਜੀ, ਜੋ ਹੋਇਆ ਗੁਰਦੁਆਰਾ ਸਾਹਿਬ 'ਚ ਗਲਤ ਹੋਇਆ, ਸਹੀ ਹੋਇਆ, ਤੁਸੀਂ ਦੱਸੋ।
ਦੇਖੋ ਜੀ, ਦੇਖਣ ਨੂੰ ਤਾਂ ਗਲਤੀ ਹੈ, ਬਾਕੀ ਸਾਰੀ ਸੰਗਤ ਤੋਂ ਵੜ ਕੇ ਕੁਝ ਨਹੀਂ ਹੈ ਜੀ।
ਤੁਹਾਡਾ
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉਰੇ ਆਏ ਵੀ ਤੇ ਗੁਰੂ ਘਰ ਵੀ ਪ੍ਰਧਾਨ ਨਾਲ ਵੀ ਗੱਲਬਾਤ ਕਰੀ ਆ, ਜਿਹਦਾ ਬੇਟਾ ਉਹ ਉਹ ਵੀ ਕਹਿੰਦਾ ਵੀ ਇਹ ਗੱਲਬਾਤ ਕੁਛ ਨਹੀਂ ਹੈਗੀ, ਪਰ ਉਹ ਕੁੜੀ ਨੂੰ ਕੱਛ 'ਚ ਲੈ ਕੇ ਫਿਰ ਪਰਾਂ ਲਿਆ ਕੇ ਉਹਨੂੰ ਫਿਰ ਘੜੀਸ ਕੇ ਲਿਆ ਕੇ ਗੱਦੇ ਤੇ ਛੱਡ ਦਿੰਦਾ, ਉਹਦੇ ਉੱਤੇ ਤੱਕ ਗਿਰਦਾ।
ਕੁੜੀ ਦੋ ਵਾਰੀ
ਇਹ ਕਹਿੰਦਾ ਵੀ ਗੱਲ ਹੀ ਕੁਛ ਨਹੀਂ ਹੈਗੀ। ਉਹ ਤਾਂ ਭੈਣ ਭਰਾਵਾਂ ਵਰਗੇ ਨੇ, ਭੈਣ ਭਰਾਵਾਂ ਵਰਗੇ ਇਹ ਇਹ ਹਰਕਤਾਂ ਨਹੀਂ ਕਰਦੇ ਹੁੰਦੇ, ਭੈਣ ਭਰਾਵਾਂ ਇਹ ਹਰਕਤਾਂ ਨਹੀਂ ਕਰਦੇ ਹੁੰਦੇ। ਬਾਕੀ ਰਹੀ ਗੱਲ ਜੇ ਭੈਣ ਭਰਾ ਨੇ ਆਪਣੇ ਘਰਾਂ 'ਚ ਜਾ ਕੇ ਜੋ ਮਰਜ਼ੀ ਕਰੋ, ਇਹ ਗੁਰੂ ਦਾ ਦਰਬਾਰ ਆ, ਸੱਚੇ ਪਾਤਸ਼ਾਹ ਦਾ ਦਰਬਾਰ ਆ, ਇਹ ਉੱਚ ਦੇ ਪੀਰ ਦਾ ਦਰਬਾਰ ਆ। ਇੱਥੇ ਆ ਕੇ ਲੁੱਚਪਣਾ ਥੋੜ੍ਹਾ ਚੱਲਣਾ ਦਰਬਾਰ ਦੇ ਵਿੱਚ। ਇਹਨਾਂ ਦੇ ਜੁੱਤੀ ਵੀ ਫੇਰਾਂਗੇ ਤੇ ਕਾਰਵਾਈ ਵੀ ਕਰਵਾਵਾਂਗੇ ਜਿਹੜੀ ਹੁੰਦੀ ਹੈ।
ਕਿ ਦੱਸਿਆ ਜਾ ਰਿਹਾ ਕਿ ਅ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵਗੈਰਾ ਨੇ ਜਿਹਨਾਂ ਦੇ
ਹਾਂਜੀ ਹਾਂਜੀ, ਗੁਰੂ ਘਰ ਦਾ ਪ੍ਰਧਾਨ ਆ ਜੀ ਇਹ। ਉਹਦਾ- ਉਹਦਾ ਬੇਟਾ, ਉਹਦਾ ਬੇਟਾ ਉਹਦਾ ਬੇਟਾ ਤੇ ਸਾਡੇ ਨਾਲ ਵੀ ਮਤਲਬ ਰੂੜਲੀ ਬਦਮਾਸ਼ੀ ਵਾਲੀ ਗੱਲ ਕਰ ਰਿਹਾ ਇਹ, ਬੇਅਕਲੀ ਵਾਲੀ, ਬੇਸ਼ਰਮ।
ਬਾਬਾ ਸਾਨੂੰ ਕੋਈ ਲੈਣ ਦੇਣ ਨਹੀਂ, ਪ੍ਰਧਾਨ ਹੈ ਭਾਵੇਂ ਜਿਹੜਾ ਮਰਜ਼ੀ ਹੈ।
ਬਾਬਾ ਜੀ, ਪੁਲਿਸ ਵਾਲਿਆਂ ਨਾਲ
ਸਾਨੂੰ ਕਹਿੰਦਾ ਵੀ ਟਾਈਮ ਬੰਨ ਲਓ ਸਾਡੇ ਨਾਲ। ਹਾਂ,
ਪੁਲਿਸ ਵਾਲਿਆਂ ਨੂੰ ਕੋਈ ਕਾਰਵਾਈ ਕਰੋਗੇ?
ਬਾਬਾ ਜੀ, ਫੌਜਾਂ ਕਾਇਮ ਨੇ।
ਪੁਲਿਸ ਤੋਂ ਵੀ ਕਾਰਵਾਈ ਕਰਵਾਵਾਂਗੇ ਜੀ, ਆਪ ਵੀ ਕਰਾਂਗੇ, ਜਿਹੜੀ ਪੰਥ ਕਰੂਗਾ ਉਹ ਵੀ ਤੇ ਜੋ ਪ੍ਰਸ਼ਾਸਨ ਕਰੂਗਾ ਉਹ ਵੀ।
ਕੀ ਲੱਗਦਾ ਕਿ ਅ, ਬਾਬਾ ਜੀ ਇਸ ਤਰ੍ਹਾਂ ਗੁਰੂ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਦੀ ਹਰਕਤਾਂ ਕਰਨਾ
ਬਿਲਕੁਲ ਨਹੀਂ ਹੋਣਾ ਚਾਹੀਦਾ ਜੀ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹ ਕੱਲ੍ਹ ਨੂੰ ਨਹੀਂ ਉਰੇ ਵੱਡਾ ਮਤਲਬ ਇਕੱਠ ਵੀ ਸਾਨੂੰ ਕਰਨਾ ਪਿਆ, ਅਗਰ ਪਰਚਾ ਦਰਜ ਨਹੀਂ ਹੋਊਗਾ ਤਾਂ ਕੋਈ ਵੱਡਾ ਧਰਨਾ ਵੀ ਲਾਉਣਾ ਪੈਗਾ, ਕੋਈ ਇਕੱਠ ਵੀ ਕਰਨਾ ਪੈਗਾ, ਜਥੇਬੰਦੀਆਂ ਵੀ ਸੱਦਣੀਆਂ ਪਈਆਂ, ਉਹ ਵੀ ਸੱਦਾਂਗੇ।
ਵੀਰ ਜੀ, ਮੈਂ ਤਾਂ ਹੁਣੇ ਥੋੜੀ ਦੇਰ ਪਹਿਲਾਂ ਮੇਰੇ ਕੋਲ ਵੀਡੀਓ ਆਈ ਹੈ, ਮੈਂ ਦੇਖੀ ਹੈ। ਮੈਂ ਬੱਚੇ ਨੂੰ ਡਾਂਟਿਆ ਵੀ ਉਤਰੇ ਕੀ ਕਰ ਰਿਹਾ।
ਵੀ ਪੁੱਤਰ, ਇਹ ਗਲਤ ਗੱਲ ਗੁਰਦੁਆਰੇ ਨਹੀਂ ਕਰਦਾ। ਉਹ ਕਹਿੰਦਾ, ਪਾਪਾ ਮੈਂ ਅਸੀਂ ਇਹ ਇਹ ਲਾ ਰਹੇ ਹਾਂ, ਫੁੱਲ ਲਾ ਰਹੇ ਸੀਗੇ। ਉਹ ਕਹਿੰਦਾ ਵੀ ਅਸੀਂ ਭੈਣ ਭਰਾਵਾਂ ਵਾਂਗ ਰਹਿੰਦੇ, ਰੋਜ਼ ਹੀ ਉੱਥੇ ਇਕੱਠੇ ਬੱਚੇ ਰਹਿੰਦੇ ਨੇ। ਉਹ ਕਹਿੰਦਾ ਮੈਨੂੰ ਤੰਗ ਕਰਦੀ ਸੀ ਆ ਕੇ, ਮੈਂ ਦੋ ਮਿੰਟ ਨੂੰ ਆ ਕੇ ਮਾਰਿਆ ਮੱਕਾ, ਮੈਂ ਤੇ ਬਸ ਹੁਣ ਥੱਲੇ ਗਿਰ ਕੇ ਮੈਂ ਨਾਲ ਤੋਂ ਉਸ ਤੋਂ ਬਾਅਦ ਵੀ ਦੇਖਿਆ ਕੁਛ ਵੀ ਅਸ਼ਲੀਲ ਹਰਕਤ। ਉਹਨਾਂ ਨੇ ਕਿਹਾ ਅਸ਼ਲੀਲ ਹਰਕਤ, ਅਸ਼ਲੀਲ ਹਰਕਤ ਤੁਸੀਂ ਕਿਹਨੂੰ ਕਹਿੰਦੇ ਹੋ? ਠੀਕ ਹੈ। ਮੈਂ ਬੱਚੇ ਨੂੰ ਡਾਂਟਿਆ, ਮੈਂ ਕਿਹਾ ਵੀ ਪੁੱਤਰ, ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ। ਫਿਰ ਆਪਾਂ ਕਿਹਾ ਵੀ ਆਪਾਂ ਵੀਡੀਓ ਦੇਖਾਂਗੇ, ਵੀਡੀਓ ਬਾਹਰ ਕਿਵੇਂ ਗਈ, ਠੀਕ ਹੈ। ਮੈਂ ਕਹਿੰਦਾ, ਮੈਂ ਇਹ ਤਾਂ ਨਹੀਂ ਕਹਿੰਦਾ ਮੇਰੇ ਬੱਚੇ ਨੇ ਗ- ਜੇ ਗਲਤੀ ਕੀਤੀ, ਅਸੀਂ ਉਹਨੂੰ ਸਮਝਾਵਾਂਗੇ ਨਾ ਕਿ ਉਹਨੂੰ ਉਹਨੂੰ ਆਪਾਂ ਕਹਿ- ਵੀ ਇਹ ਕਰਦੀ ਹੈ। ਇਹਦੇ 'ਚ ਪ੍ਰਧਾਨਗੀ ਦਾ ਕੋਈ ਲਿੰਕ ਨਹੀਂ ਹੈ ਕੋਈ ਕੁਛ ਨਹੀਂ ਹੈ।
ਬਾਬਾ ਜੀ, ਮੁੱਦਾ ਇਹ ਹੈ ਕਿ ਵੀਡੀਓ ਬਾਹਰ ਕਿਵੇਂ ਗਈ, ਇਹ ਨਹੀਂ ਹੈਗਾ ਕਿ ਅਸ਼ਲੀਲ, ਮਤਲਬ ਜੋ ਹੋ ਰਿਹਾ ਉਹ ਗਲਤ ਹੈ, ਸਹੀ ਹੈ।
ਮੇਰੀ ਬੇਨਤੀ ਸੁਣੋ। ਆ ਆ ਬਸ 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 ਦੇਖੋ ਨਾ, ਦੇਖੋ ਮੇਰੀ ਗੱਲ ਦੇਖੋ, ਮੈਂ ਤੁਹਾਡੇ ਮੀਡੀਆ ਤੇ ਪੁੱਛਣਾ ਵੀ ਤੁਸੀਂ ਦੇਖੋ ਵੀ ਵੀਡੀਓ 'ਚ ਕੀ ਹੈ, ਕੋਈ ਦੱਸੋ, ਤੁਸੀਂ ਦੱਸੋ। ਮੇਰੀ ਸਵੇਰੇ ਪੁਲਿਸ, ਦੁਪਹਿਰੇ ਸੀਆਈਡੀ ਇੰਸਪੈਕਟਰ ਨਾਲ, ਪੁਲਿਸ ਨਾਲ ਵੀ ਹੋਈ, ਵੀ ਕਹਿੰਦੇ ਸਾਨੂੰ ਕੋਈ ਐਸੀ ਗੱਲ ਨਜ਼ਰ ਨਹੀਂ ਆਈ ਵੀ ਹਾਂ ਬੱਚਾ ਨੂੰ ਉਹ ਕਰ ਰਿਹਾ, ਬੱਚਿਆਂ ਨੂੰ ਕੁੜੀ ਦੇ ਕੋਲ ਪਹਿਲਾਂ ਤੰਗ ਕਰਦੀ ਸੀ।
ਪਰ ਉਹ ਕਹਿੰਦੇ ਕਿ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ
ਮਰਿਆਦਾ ਦੀ
ਮੈਂ ਕਹਿੰਦਾ ਨਹੀਂ,
ਮਰਿਆਦਾ ਦੀ ਭੰਗ।
ਭੰਗ ਨਾ ਹੋਈ, ਭੰਗ ਹੋਈ ਆ।
ਮੈਂ ਮੈਂ ਕਹਿੰਦਾ ਨਹੀਂ ਨਹੀਂ, ਦੇਖੋ ਮੈਂ ਕਹਿੰਦਾ ਨਹੀਂ ਹੋਣੀ ਚਾਹੀਦੀ। ਇਹ ਰਾਤ ਗਿਆਰਾਂ ਬਾਰਾਂ ਵਜੇ ਬੱਚੇ ਇਹ ਲਾ ਰਹੇ ਸੀਗੇ। ਮੈਂ ਕੋਈ ਮੈਂ ਕੋਈ ਕਹਿ ਰਿਹਾ, ਮੈਂ ਇਹ ਤਾਂ ਨਹੀਂ ਕਹਿ ਰਿਹਾ ਵੀ ਮੇਰੇ ਬੱਚੇ ਨੇ ਠੀਕ ਕੀਤਾ। ਦੇਖੋ ਨਹੀਂ ਕਿ ਬੱਚੇ ਨੇ, ਮੈਂ ਕਹਿੰਦਾ ਮੈਂ ਕਹਾਂ ਵੀ ਮੇਰੇ ਬੱਚੇ ਨੇ ਠੀਕ ਕੀਤਾ, ਨਹੀਂ ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਬੱਚੇ ਨੇ ਗਲਤ ਕੀਤਾ, ਪਰ ਆਪਾਂ ਉਹਦਾ ਇਹ ਢੰਗ ਨਹੀਂ ਹੈ। ਆਪਾਂ ਬੱਚਾ ਮੇਰਾ ਨਿਸ਼ਾਨ ਸਾਹਿਬ ਚੜਾਉਂਦਾ, ਠੀਕ ਹੈ, ਸਾਰੇ ਫੁੱਲ, ਸਾਰੇ ਗੁਬਾਰੇ ਲਾਉਂਦਾ, ਸਾਰੇ ਅੰਮ੍ਰਿਤਧਾਰੀ ਬੱਚਾ।
ਪਰ ਉਹਨਾਂ ਵੱਲੋਂ ਇਲਜ਼ਾਮ ਲਾਏ ਜਾਂਦੇ ਪਹਿਲੇ ਵੀ ਐਵੇਂ ਦੀ ਹਰਕਤਾਂ ਕਰਨ ਵਾਲੇ ਦੇਖੀਆਂ ਨੇ।
ਨਹੀਂ ਦਿਖਾਓ, ਮੈਂ ਕਹਿੰਦਾ ਉਹ ਏ ਬੀ ਸੀ ਡੀ। ਉਹ ਇੱਥੇ ਸਾਡੇ ਮੁਹੱਲੇ ਦੇ ਵਿੱਚ ਦੋ ਤਿੰਨ ਪਰਸਨ ਇਹੋ ਜਿਹੇ ਨੇ, ਦੋ ਤਿੰਨ ਪਰਸਨ ਇਹੋ ਜਿਹੇ ਨੇ, ਇੱਕ ਗੁਆਂਢ ਚ ਹੈ, ਉਹ ਕੁਛ ਨਹੀਂ ਹੈ। ਜਦੋਂ ਕਿ ਇੱਥੇ ਚੁਪਹਿਰਾ ਸਮਾਗਮ ਤੁਸੀਂ ਵੀ ਆਉਂਦੇ ਹੋ, ਹਜ਼ਾਰਾਂ ਸੰਗਤਾਂ ਆਉਂਦੀਆਂ ਨੇ। ਆਪਾਂ ਸਾਡੇ ਸਾਨੂੰ ਬਾਬਾ ਜੀ ਬਾਬਾ ਜੀ ਕਰਕੇ ਬੁਲਾਉਂਦੀਆਂ, ਸਤਿਕਾਰ ਦਿੰਦੀਆਂ, ਸਾਡੀਆਂ ਧੀਆਂ ਭੈਣਾਂ ਮਾਵਾਂ ਵਰਗੇ ਨੇ। ਮੈਨੂੰ ਇੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ, ਜੇ ਕੋਈ ਸੇਵਾ ਕਰਨ ਆਏਗਾ ਤਾਂ ਹੀ ਨਾ, ਠੀਕ ਹੈ ਨਹੀਂ?
ਇਹ ਲੱਗਦਾ ਕਿ ਲਾਗ ਡਾਟ ਨੂੰ ਲੈ ਕੇ ਇਹ ਸਾਰਾ।
ਲਾਗ ਡਾਟ ਬਿਲਕੁਲ ਲਾਗ ਡਾਟ ਨਹੀਂ।
ਬਾਬਾ ਜੀ, ਮੁੱਦਾ ਸਿਰਫ ਇਹੀ ਹੈ ਕਿ
ਪਹਿਲਾਂ ਵੀ ਮੇਰੇ ਵਿਰੁੱਧ ਬੜੇ ਬੜੇ ਪ੍ਰਚਾਰ ਹੋਏ, ਮੈਂ ਇਹਨਾਂ ਪ੍ਰਚਾਰਾਂ ਤੋਂ ਨਹੀਂ ਡਰਦਾ।
ਬਾਬਾ ਜੀ, ਗੱਲ ਇਹ ਹੈ, ਵੀਡੀਓ ਤੁਹਾਡੇ ਅਕੋਰਡਿੰਗ ਗਲਤ ਹੈ ਜਾਂ ਨਹੀਂ, ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ?
ਮੇਰੀ ਗੱਲ ਜਿੱਤੇ ਬਿਲਕੁਲ ਕੀ ਚੀਜ਼ ਨਹੀਂ, ਜੇ ਵੀਡੀਓ ਵਾਇਰਲ ਗਲਤ ਹੋ ਰਹੀ ਹੈ, ਪਰ ਬੱਚੇ ਨੇ ਜੋ ਗਲਤੀ ਕੀਤੀ ਹੈ, ਆਪਾਂ ਉਹਦਾ ਉਹਦਾ ਇਹ ਢੰਗ ਨਹੀਂ ਹੈ। ਆਪਾਂ ਬੱਚੇ ਨੂੰ ਦੇਖੋ, ਆਪਾਂ ਬੱਚਾ ਨਾ ਦਾੜੀ ਵਾਲਾ ਬੱਚਾ, ਜਾਵਾਂਗੇ ਘਰ ਉਸ ਰਾਤ, ਅੱਜ ਰਾਤ ਆਵਾਂਗੇ, ਸਮਝਾਵਾਂਗੇ, ਪੁੱਤਰ ਇਹ ਗਲਤ ਕੀਤਾ, ਸਾਡੀ ਵੀ ਇੱਜ਼ਤ ਨੂੰ ਦਾਗ ਲੱਗਦਾ, ਇਹ ਗਲਤ ਗੱਲ ਹੈ।
ਮਤਲਬ ਤੁਸੀਂ ਮੰਨਦੇ ਹੋ ਇਹ ਗਲਤ ਸੀ ਜੋ ਉਹਨੇ ਕੀਤੀ ਹੈ ਹਰਕਤ ਗੁਰਦੁਆਰਾ ਸਾਹਿਬ 'ਚ?
ਹਾਂ, ਬਿਲਕੁਲ ਕੀਤੀ ਗਲਤ ਹੈ।
ਧੰਨਵਾਦ ਬਾਬਾ ਜੀ।
ਇਸ ਮੌਕੇ ਗੁਰੂ ਘਰ ਦੇ ਪ੍ਰਧਾਨ ਨੇ ਕਿਹਾ ਕਿ ਜੇਕਰ ਬੱਚਿਆਂ ਨੇ ਗਲਤੀ ਕੀਤੀ ਹੈ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਪਰ ਲੇਕਿਨ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ, ਉਹ ਆਪਸ ਦੇ ਵਿੱਚ ਭੈਣ ਭਾਈ ਨੇ, ਉਹ ਨੌਜਵਾਨ ਕੁੜੀ ਦੇ ਨਾਲ ਚੌੜ ਕਰ ਰਿਹਾ ਸੀ। ਹਾਲਾਂਕਿ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਦਾ ਅਨਮਿਊਟ ਲਈ Patiala ਤੋਂ ਹਿਮਾਂਸ਼ੂ ਦੀ ਰਿਪੋਰਟ।